ਜੀ ਮੈਂ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚਾ ਗੱਟੀ ਹਰੀਕੇ, ਜਿੱਥੋਂ ਦਾ ਨਜ਼ਦੀਕ ਜਿਹੜਾ ਦਰਿਆ ਵਗਦਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਆਖਣ ਲੱਗਾ ਵੀ ਜਿਹੜਾ ਅੱਜ ਦਾ ਮਾਹੌਲ ਤਾਜ਼ਾ ਵਿਖਾਇਆ ਜਾਵੇ। ਇਹ ਵੇਖੋ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਬਰਬਾਦ ਹੋਈਆਂ ਏ, ਤੇ ਇਹ ਵੇਖੋ ਅੱਜ ਦਾ ਮੈਂ ਤਾਜ਼ਾ ਮਾਹੌਲ ਵਿਖਾਉਣ ਲੱਠਾ ਏ। ਹਰੀਕੇ ਗੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇਹ ਵੇਖੋ ਪਾਣੀ ਕਿੰਨੀ ਸਪੀਡ ਦੇ ਵਿੱਚ ਹੈ, ਕੋਈ ਢਾਹ ਲੱਗ ਰਹੀ ਏ। ਅੱਗੇ ਮੈਂ ਤੁਹਾਨੂੰ ਜਾ ਕੇ ਫਿਰ ਜਾ ਕੇ ਵਿਖਾਊਂ ਜਿੱਥੇ ਸੰਗਤਾਂ ਗੁਰੂ ਕੀਆਂ ਸੇਵਾ ਕਰ ਰਹੀਆਂ ਏ। ਅਸੀਂ ਇਸ ਟਾਈਮ ਗੁਰਪ੍ਰੀਤ ਲਈ ਜਨਰਲ ਸੈਕਟਰੀ ਨਾਲ ਗੱਲ ਕਰਨ ਲੱਗੇ ਹਾਂ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਟੀ ਹਰੀਕੇ ਦੇ ਵਿੱਚ ਖਲੋਤੇ ਅਸੀਂ ਇਸ ਵਕਤ। ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਹੈ। ਜਿਹੜੇ ਕਿਸਾਨਾਂ ਦੇ ਹਾਲਾਤ ਨੇ ਬਹੁਤ ਮਾੜੇ ਹੋ ਗਏ ਨੇ। ਇਧਰ ਜਿਹੜਾ ਤੁਸੀਂ ਫਸਲ ਵੇਖ ਰਹੇ ਹੋ, ਇਹ ਕਮਾਦ ਦੀ ਫਸਲ ਆ। ਦਸ ਦਸ ਫੁੱਟ ਕਮਾਦ ਹੈ ਅਤੇ ਉਹ ਵੀ ਪੂਰਾ ਪੂਰੇ ਦਾ ਪੂਰਾ ਡੁੱਬਿਆ ਹੋਇਆ ਹੈ। ਪਾਣੀ ਦੀ ਇੰਨੀ ਜ਼ਿਆਦਾ ਸਪੀਡ ਆ ਕਿ ਜਿਹੜੇ ਗੱਟੀ ਹਰੀਕੇ ਦੇ ਵਸਨੀਕ ਨੇ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣ ਗਿਆ ਹੈ ਵੀ ਕਦੀ ਵੀ ਇਹ ਸਾਡਾ ਜਿਹੜਾ ਨੁਕਸਾਨ ਕਰ ਸਕਦਾ। ਬੰਨ੍ਹ ਨੂੰ ਖੋਰਾ ਵੀ ਲੱਗਾ ਹੋਇਆ ਹੈ। ਇਸ ਕਰਕੇ ਪਰਮਾਤਮਾ ਦੇ ਅਗਾੜੀ ਅਰਦਾਸ ਆ ਵੀ ਜਿਹੜੇ ਵੀ ਇਸ ਦਰਿਆ ਦੇ ਵਸਨੀਕ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਤਾਂ ਰੱਬ ਹੀ ਬਾਂਹ ਫੜ ਸਕਦਾ ਹੈ, ਨਾ ਸਰਕਾਰਾਂ ਦੇ ਵੱਸ ਹੈ ਅਤੇ ਨਾ ਕੋਈ ਹੋਰ ਇਹਦਾ ਹੀਲਾ ਯਤਨ ਹੋ ਸਕਦਾ ਹੈ। ਸਰਕਾਰਾਂ ਜਿਹੜੀਆਂ ਨੇ ਘੋਗਲ ਕੰਨੀਆਂ ਹੋਈਆਂ, ਉਹ ਕਰਕੇ ਕੁਝ ਖੁਸ਼ ਨਹੀਂ। ਇਸ ਦੇ ਨਾਲ ਜਿਹੜਾ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਥਾਂ ਥਾਂ 'ਤੇ ਜਿਹੜੇ ਖੋਰੇ ਲੱਗ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਜੇ ਕਿਤੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਨਾ ਹੋਣ ਤਾਂ ਮੇਰੇ ਹਿਸਾਬ ਦੇ ਨਾਲ ਅੱਧਾ ਪੰਜਾਬ ਜਿਹੜਾ ਡੁੱਬ ਕੇ ਮਰ ਜੇ, ਕਿਉਂਕਿ ਇੰਨਾ ਜ਼ਿਆਦਾ ਪਾਣੀ ਹੈ, ਇੰਨੀ ਜ਼ਿਆਦਾ ਸਪੀਡ ਹੈ। ਸੱਤ ਸੱਤ ਸੌ ਸਤਲੁਜ ਦੇ ਨਾਲ ਮੱਥਾ ਜਿਹੜਾ ਮਹਾਂਪੁਰਸ਼ਾਂ ਨੇ ਲਾਇਆ ਹੈ, ਸਤਲੁਜ ਵੀ ਮੱਥੇ 'ਤੇ ਹੱਥ ਮਾਰ ਕੇ ਇਹ ਗੱਲਾਂ ਇਹ ਗੱਲ ਕਰਦਾ ਹੋਵੇਗਾ ਵੀ ਇਹ ਜਿਹੜੇ ਮਹਾਂਪੁਰਸ਼ ਨੇ ਕਿਹੜੀ ਮਿੱਟੀ ਦੇ ਬਣੇ ਹੋਏ ਨੇ, ਜਿਹੜੇ ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।